4ਵਾਂ ਇਹ 4ਵਾਂ ਓਕੇ ਲੱਗੇ ਆ ਆਈਓ ਕਿੱਧਰ ਗਏ ਆਪ ਨੇ ਹੀ ਪਈਏ ਪਾਮ ਗਾਰਡਨ ਦੇ ਲਾਗੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਦੋ ਤਿੰਨ ਮੋਟਰਸਾਈਕਲ 'ਤੇ ਸਵਾਰ ਬੰਦਿਆਂ ਨੇ ਜਿਹੜਾ ਸੀਗਾ ਪਹਿਲਾਂ ਰੋਕਿਆ ਫਿਰ ਉਹਨਾਂ ਤੋਂ ਜਿਹੜਾ ਸੀਗਾ ਪੈਸਾ ਖੋਲਿਆ ਸੀ ਔਰ ਇਹ ਸੋਸ਼ਲ ਮੀਡੀਆ 'ਤੇ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਔਰ ਇਹ ਇਹਨੂੰ ਅਸੀਂ ਜਿਹੜਾ ਸੀਗਾ ਇਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ 34 ਜਿਹੜੀ ਸੀਗੀ ਐਸਓ 79 ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕੀਤੀ ਉਹਦੇ ਵਿੱਚ ਸਾਡੇ ਏਸੀਪੀ ਨੌਰਥ ਬਰਿੰਦਰ ਖੋਸਾ ਨਾਲ ਇਹਨਾਂ ਦੇ ਐਸਐਚਓ ਸਰਦਾਰ ਤੇ ਬਾਕੀ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ ਕਿਉਂਕਿ ਇਹ ਜਿਹੜੀ ਕ੍ਰਾਈਮ ਸੀਗਾ ਇੱਕ ਬਜ਼ੁਰਗ ਦੇ ਨਾਲ ਹੋਇਆ ਸੀਗਾ ਤੇ ਉਹਨਾਂ ਦਾ ਜਿਹੜਾ ਕ੍ਰਾਈਮ ਕਰਨ ਦਾ ਢੰਗ ਸੀਗਾ ਬਹੁਤ ਹੀ ਮਤਲਬ ਕਿ ਗਲਤ ਸੀਗਾ ਕਿ ਇੱਕ ਬਜ਼ੁਰਗ ਵਿਅਕਤੀ ਨੂੰ ਜਿਹੜਾ ਸੀਗਾ ਸਕੂਟਰੀ ਤੇ ਜਾ ਰਹੇ ਸੀਗੇ ਉਹਨਾਂ ਨੂੰ ਰੋਕ ਕੇ ਉਹਨਾਂ ਨਾਲ ਜਿਹੜਾ ਮਿਸ ਮੈਨ ਹੈਂਡਲਿੰਗ ਕੀਤੀ ਗਈ ਸੀ ਉਸ ਤੋਂ ਉਹਨਾਂ ਤੋਂ ਬਾਅਦ ਉਹਨਾਂ ਤੋਂ ਜਿਹੜਾ ਸੀਗਾ ਇਹ ਹੋਇਆ ਗਿਆ ਸੀਗਾ ਇਸ ਨੂੰ ਜਿਹੜੀ ਹੈਗੀ ਹੈ ਸੀਰੀਅਸਨੈਸ ਸੀਰੀਅਸਲੀ ਲੈਂਦੇ ਹੋਏ ਕਮਿਸ਼ਨਰ ਸਾਹਿਬ ਸਾਡੇ ਕਮਾਂ ਮਾਰੀਓ ਕਮਿਸ਼ਨਰ ਸੀ ਅਮਰਸਰ ਜੀ ਨੇ ਸਪੈਸ਼ਲ ਟੀਮ ਬਣਾ ਕੇ ਇਹਨਾਂ ਦੀ ਜਿਹੜੀ ਸੀਗੀ ਡਿਊਟੀ ਲਈ ਔਰ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਅਮਰਪਾਲ ਸਿੰਘ ਜਿਹੜਾ ਹੈਗਾ ਮਝੂਪੁਰੇ ਦਾ ਥਾਣਾ ਚਡੇਰ ਦਾ ਤੇ ਯਾਦਵਿੰਦਰ ਸਿੰਘ ਚੇਤਨਪੁਰੇ ਪਿੰਡ ਦਾ ਜਿਹੜਾ ਹੈਗਾ ਇਹ ਵਿਅਕਤੀ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਕੋਲੋਂ ਇੱਕ ਜਿਹੜਾ ਸੀਗਾ ਖਡਾਉਣਾ ਪਿਸਤੌਲ ਇੱਕ ਮੋਟਰਸਾਈਕਲ ਬਰਟੀਨਾ ਤੇ ਜਿਹੜੀ ਖੋਹ ਵਾਲੀ ਰਕਮ ਸੀਗੀ ਉਹ ਬਰਾਮਦ ਕੀਤੀ ਹੈਗੀ ਆ ਔਰ ਇਹ ਇਹ ਬੰਦਿਆਂ ਦੇ ਆਲਰੇਡੀ ਪਹਿਲਾਂ ਜਿਹੜੇ ਹੈਗੇ ਆ ਤਿੰਨ ਮੁਕਦਮੇ ਇਹਨਾਂ ਦੇ ਉੱਤੇ ਜਿਹੜੇ ਐਨਡੀ ਤੇ ਦਰਜ ਹੈਗੇ ਨੇ ਜੀ ਇਸ ਤੋਂ ਇਲਾਵਾ ਇੱਕ ਅਗਲੇ ਕੇਸ ਜੀ ਜਿਹੜੀ ਹੈਗੀ ਆ 33 ਨੰਬਰ ਐਫ ਆਰ ਸਰਤਾਜ ਪੈਲੇਸ ਦੇ ਲਾਗੇ ਖੋਹੀ ਹੋਈ ਸੀਗੀ ਇੱਕ ਬਜ਼ੁਰਗ ਦੇ ਕੋਲੋਂ ਉਹ ਵੀ ਜਿਹੜੀ ਸੀਗੀ ਇਹੀ ਜਿਹੜਾ ਅਮਿਤਪਾਲ ਜਿਹੜਾ ਬੰਦਾ ਸੀਗਾ ਇਹਨੇ ਹੀ ਕੀਤੀ ਸੀਗੀ ਔਰ ਉਹ ਵੀ ਜਿਹੜੀ ਹੈਗੀ ਆ ਸਾਡੀ ਇਹ ਟਰੇਸ ਹੋ ਗਈ ਹੈ ਜੀ ਇਹਨਾਂ ਦੇ ਗਰੋਚ ਹੋ ਰਿਹਾ ਨੰਬਰ ਜਦੋਂ ਜਿਹੜੇ ਨੇ ਇਹ ਇੱਕ ਤੋਂ ਵਿਅਕਤੀ ਹੋ ਰਿਹਾਗਾ ਜਸਕਰਨ ਸਿੰਘ ਹੈਗਾ ਤੇ ਦੋ ਜਿਹੜੇ ਹੈਗੇ ਆ ਇਹ ਬੰਦੇ ਜਿਹੜੇ ਆ ਫੜੇ ਫੜ ਲਏ ਅਮਰਪਾਲ ਤੇ ਯਾਦ ਮੈਂ ਦੱਸੀ ਇਹਨਾਂ ਹੁਣ ਤੱਕ ਕਿੰਨੇ ਕਿ ਲੋਕਾਂ ਨੂੰ ਲੁੱਟ ਖੋਹ ਲਿਆ ਕਰਦੇ ਆ ਦੇਖੋ ਤਿੰਨ ਤੇ ਦੋ ਤੋਂ ਇਲਾਵਾ ਤਿੰਨ ਤਾਂ ਆਲਰੇਡੀ ਹੈ ਨਾ ਤੇ ਪਹਿਲਾ ਮੁਕਦਮੇ ਦਰਜ ਹੈਗੇ ਨੇ ਸੋ ਇਹਨਾਂ ਦੇ ਹੈਪਚੁਅਲ ਇਹ ਹੈਗੇ ਨੇ ਜੀ ਕ੍ਰਿਮੀਨਲ ਜਿਹੜੇ ਹੈਗੇ ਨੇ ਹਾਂ ਜੀ ਸਹੀ ਹੈ ਇਹ ਖਨਾਬੇਪਰ ਮੇਰੇ ਲੱਗੇ ਸੀ ਜੀ ਖਨਾਬੇਪਰ ਮੇਰੇ ਲੱਗੇ ਕਾਫੀ ਵੀਡੀਓ ਵਾਇਰਲ ਹੋਈ ਸੀ ਅਖਬਾਰ ਚ ਵੀ ਕਾਫੀ ਲੱਗੇ ਦੇ ਬਜ਼ੁਰਗ ਆਦਮੀ ਜਾ ਰਹੇ ਸੀ ਕਿ ਜਿਹੜੇ ਜਿਹਨਾਂ ਦੀ ਐਕਟਿਵਾਰ ਰੋਕ ਕੇ ਕੀਤੀ ਗਈ ਸੀ ਨਹੀਂ ਡਰਗ ਐਡਿਕਟ ਨਹੀਂ ਹੈਗੇ ਪਰ ਇਹਨਾਂ ਦੇ ਖੋ ਲੁੱਟਾਂ ਇਹਨਾਂ ਦੀ ਇਹਨਾਂ ਦੀ ਜਿਹੜੀ ਹੈਗੀ ਐ ਅਪਰੋਕਸੀਮੇਟਲੀ 20 ਤੋਂ 25 ਸਾਲ ਦੀ ਉਹ ਹਾਂ ਜੀ ਰਿਮਾਂਡ ਲੈ ਕੇ ਪੁੱਛ ਕੇ ਚੀਤੀ ਜਾਂਦੇ ਕੰਮ ਕੀ ਕਰ ਰਹੇ ਨੇ ਵਿਲੇ ਹੀ ਹੈਗੇ ਨੇ ਜੀ ਇਹ ਵੀ ਪਿੰਡ ਦੇ ਵਿੱਚ ਵਿਲੇ ਹੀ ਹੈਗੇ ਨੇ ਆਪਣੇ ਖੇਤੀਬਾੜੀ ਦਾ ਕੰਮ ਕਰ ਰਹੇ ਨੇ ਮਾੜਾ ਮੋਟਾ ਜਿਹੜਾ ਹੈਗਾ ਦਿਹਾੜੀ ਕਰਦਾ ਉਹ ਉਸ ਗੈਰ ਤੇ ਦੋ ਨੰਬਰ ਨਹੀਂ ਨਸ਼ਾ ਨਹੀਂ ਕਰਦੇ ਹਜੇ ਤੱਕ ਨਹੀਂ ਆਏ ਬਾਕੀ ਇਹਨਾਂ ਦਾ ਪਤਾ ਕਰਕੇ ਕਰਾਂਗੇ ਕਿ ਇੱਕ ਵੱਡੀ ਰਿਕਵਰੀ ਜਿਹੜੀ ਹੈ ਸਾਹਮਣੇ ਨਜ਼ਰ ਆ ਰਹੀ